ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ, ਤਖਤਾਂ ਤੇ ਸੁਭਾਈਮਾਨ ਵਾਲੀਏ ਕੁਲ ਆਲਮ, ਸਰਬ ਧਰਮਾਂ ਦੇ ਸੱਚੇ ਸੁੱਚੇ ਸਾਂਝੇ ਰਹਿਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਜੋ ਸਤਿਗੁਰੂ ਜੀਆਂ ਨੇ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੋ ਕਰਕੇ ਪਾਵਨ ਪਵਿੱਤਰ ਹੁਕਮ ਦੀ ਦਾਤ ਬਖਸ਼ ਕੀਤੀ ਹੈ, ਪਾਵਨ ਪਵਿੱਤਰ ਹੁਕਮਨਾਮੇ ਦੀ ਕਥਾ ਵਿਚਾਰ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਸਰਵਣ ਕਰੀਏ ਜੀ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾ। ਟੋਡੀ ਰਾਗ ਹੈ। ਕੱਤੀਆਂ ਰਾਗਾਂ ਦੇ ਵਿੱਚੋਂ ਇਹ ਟੋਡੀ ਵੀ ਰਾਗ ਹੈ। ਟੋਡੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ। ਰਸਨਾ ਗੁਣ ਗੋਪਾਲ ਨਿਧ ਗਾਇਣ। ਪਾਤਸ਼ਾਹ ਫਰਮਾਨ ਕਰਦੇ ਨੇ, ਹੇ ਭਾਈ, ਪ੍ਰਤੱਖ ਰਸਨਾ ਦੇ ਨਾਲ, ਜੀਭ ਦੇ ਨਾਲ ਗੁਣ ਗੋਪਾਲ ਨਿਧ ਗਾਇਣ, ਰਸਨਾ ਦੇ ਨਾਲ, ਪ੍ਰੀਤ ਰੂਪੀ ਰਸਨਾ ਦੇ ਨਾਲ ਵੀ ਗੁਣਾਂ ਦੇ ਨਿਧ ਸਮੁੰਦਰ ਗੋਪਾਲ ਕਹਿੰਦੇ ਨੇ। ਗੋ ਪ੍ਰਿਥਵੀ ਪਾਲ, ਪਾਲਕ ਪ੍ਰਿਥਵੀ ਦਾ ਪਾਲਕ ਅਕਾਲ ਪੁਰਖ ਵਾਹਿਗੁਰੂ ਜੀ। ਗੁਣ ਗੋਪਾਲ ਨਿਧ ਗਾਇਣ। ਪਾਤਸ਼ਾਹ ਫਰਮਾਨ ਕਰਦੇ, ਰਸਨਾ ਦੇ ਨਾਲ ਗੁਣ ਗਾਇਨ ਕਰ ਉਸ ਗੋਪਾਲ ਅਕਾਲ ਪੁਰਖ ਵਾਹਿਗੁਰੂ ਜੀ ਦੇ। ਨਿਧ ਸਮੁੰਦਰ ਗਾਇਣ, ਗਾਉਣਾ ਕਰੀਏ, ਉਚਾਰਨਾ ਕਰੀਏ, ਪਰਮੇਸ਼ਰ ਦੇ ਗੁਣ ਗਾਇਨ ਕਰਨਾ ਕਰ ਇਹ ਰਸਨਾ ਦੇ ਨਾਲ। ਰਸਨਾ ਕਾਹਦੇ ਵਾਸਤੇ ਪ੍ਰਾਪਤ ਹੋਈ ਹੈ, ਕਾਹਦੇ ਵਾਸਤੇ ਮਿਲੀ ਹੈ? ਪਰਮੇਸ਼ਰ ਦਾ ਨਾਮ ਜਪਣ ਵਾਸਤੇ, ਪਰਮੇਸ਼ਰ ਦੇ ਗੁਣ ਗਾਇਨ ਕਰਨ ਵਾਸਤੇ, ਗੁਰਬਾਣੀ ਪੜ੍ਹਨ ਵਾਸਤੇ। ਇਹ ਪਾਤਸ਼ਾਹ ਨੇ ਇਹ ਰਸਨਾ ਬਖਸ਼ ਕੀਤੀ ਆ। ਰਸਨਾ ਪਾਤਸ਼ਾਹ ਗੁਰਬਾਣੀ ਅੰਦਰ ਵੀ ਫਰਮਾਨ ਕਰਦੇ ਨੇ, ਰਸਨਾ ਜਪੈ ਨਾਮ ਤਿਲ ਤਿਲ ਕਰ ਕਟੀਐ। ਜੇ ਇਹ ਰਸਨਾ ਨਾਮ ਨਹੀਂ ਜਪਦੀ ਤੇ ਪਾਤਸ਼ਾਹ ਕਹਿੰਦੇ ਇਹਨੂੰ ਤਿਲ ਤਿਲ ਥੋੜ੍ਹਾ ਥੋੜ੍ਹਾ ਕਰਕੇ ਕੱਟ ਹੀ ਦੇਣਾ ਚਾਹੀਦਾ। ਕੀ ਕਰਨਾ? ਇਹ ਰਸਨਾ ਕੇਵਲ ਚੁਗਲੀ ਨਿੰਦਿਆ ਕਰਨ ਵਾਸਤੇ ਨਹੀਂ ਹੈ, ਊਲ ਜਲੂਲ ਦੀਆਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਵਾਸਤੇ ਨਹੀਂ ਹੈ। ਸੁੰਦਰ ਰਸਨਾ ਪ੍ਰਾਪਤ ਹੋਈ ਹੈ, ਪਾਤਸ਼ਾਹ ਕਹਿੰਦੇ ਇਹ ਨਾਮ ਜਪਣ ਵਾਸਤੇ। ਪਾਤਸ਼ਾਹ ਫਰਮਾਨ ਕਰਦੇ, ਐ ਭਾਈ, ਇਸ ਰਸਨਾ ਦੇ ਨਾਲ ਰਸਨਾ ਗੁਣ ਗੋਪਾਲ ਨਿਧ ਗਾਇਨ, ਇਹਦੇ ਨਾਲ ਗੁਣ ਗਾਇਨ ਕਰ। ਗੋਪਾਲ ਸਮੁੰਦਰ, ਗੁਣਾਂ ਦੇ ਸਮੁੰਦਰ ਗੁਣ ਗੋਪਾਲ ਨਿਧ ਗਾਇਨ, ਉਹਦੇ ਗੁਣ ਗਾਇਨ ਕਰਨਾ ਕਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ। ਤੇ ਸਤਿਗੁਰੂ ਜੀ ਉਹਦੇ ਗੁਣ ਗਾਇਨ ਕਰਨ ਦੇ ਨਾਲ ਕੀ ਪ੍ਰਾਪਤ ਹੋਵੇਗਾ, ਲਾਭ ਕੀ ਹੋਵੇਗਾ? ਫਿਰ ਪਾਤਸ਼ਾਹ ਅਗਲੀ ਪੰਕਤੀ ਵਿੱਚ ਦੱਸਦੇ ਹਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਦੇ ਗੁਣ ਗਾਇਨ ਕੀਤੇ ਨਾ, ਜਿਨ੍ਹਾਂ ਦੇ ਪਰਮੇਸ਼ਰ ਨੇ ਗੁਣਾਂ ਨੂੰ ਜਿਸ ਨੇ ਗਾਉਣਾ ਕੀਤਾ, ਗਾਇਆ ਆ ਨਾ, ਉਹਨਾਂ ਦੇ ਤਾਂ ਹੀ ਸ਼ਾਂਤ ਸ਼ਾਂਤੀ ਪ੍ਰਾਪਤ ਹੁੰਦੀ ਆ। ਪਰਮੇਸ਼ਰ ਦੇ ਗੁਣ ਗਾਇਨ ਕਰਨ ਦੇ ਨਾਲ ਸਾਰੀਆਂ ਵਾਸ਼ਨਾਵਾਂ ਜਿਹੜੀਆਂ ਨੇ ਉਹ ਸ਼ਾਂਤ ਪੈ ਜਾਂਦੀਆਂ ਨੇ, ਸ਼ਾਂਤੀ ਪ੍ਰਾਪਤ ਹੁੰਦੀ ਨੇ। ਫਿਰ ਸ਼ਾਂਤੀ ਵਾਲੇ ਹਿਰਦੇ ਦੇ ਵਿੱਚ ਸਹਿਜ ਸਹਿਜ ਜਿਹੜਾ ਨਾ ਅਪਰੋਖ ਗਿਆਨ ਪੈਦਾ ਹੁੰਦਾ ਆ। ਫਿਰ ਇਸ ਤੋਂ ਉਪਰੰਤ ਜਦੋਂ ਹਿਰਦਾ ਸ਼ਾਂਤ ਹੋ ਗਿਆ, ਫਿਰ ਸਹਿਜ ਪ੍ਰਾਪਤ ਹੁੰਦਾ ਆ, ਅਪਰੋਖ ਗਿਆਨ ਪੈਦਾ ਹੁੰਦਾ। ਅਪਰੋਖ ਗਿਆਨ ਤੋਂ ਬਾਅਦ ਜਿਹੜਾ ਆ ਮਨ ਰਹਸ ਪ੍ਰਸੰਨਤਾ ਆਨੰਦ, ਰਹਸ ਪ੍ਰਸੰਨਤਾ ਆਨੰਦ ਪ੍ਰਾਪਤ ਹੁੰਦਾ ਆ। ਮਨ ਉਪਜਿਓ, ਉਪਜਿਓ ਪੈਦਾ ਹੋ ਜਾਂਦਾ ਹੈ। ਮਨ ਦੇ ਵਿੱਚ ਸ਼ਾਂਤੀ ਆਉਂਦੀ ਹੈ, ਹਿਰਦੇ ਦੇ ਅੰਦਰ ਸਹਿਜਤਾ ਆਉਂਦੀ ਹੈ, ਰਹਸ ਪ੍ਰਸੰਨਤਾ ਆਨੰਦ ਪ੍ਰਾਪਤ ਹੁੰਦਾ ਆ। ਮਨ ਉਪਜਿਓ, ਮਨ ਦੇ ਵਿੱਚ ਉਪਜਦਾ ਹੈ, ਆਨੰਦ ਪੈਦਾ ਹੁੰਦਾ ਹੈ। ਮਨ ਦੇ ਵਿੱਚ ਪ੍ਰਸੰਨਤਾ ਆਨੰਦ ਉਪਜਿਓ ਪੈਦਾ ਹੋ ਜਾਂਦਾ ਹੈ। ਸਗਲੇ ਦੂਖ ਪਲਾਇਨ, ਅਤੇ ਜੰਮਣ ਮਰਨ ਦੇ ਆਦਿਕ ਸਗਲੇ ਸਾਰੇ ਦੁੱਖ ਜਿਹੜੇ ਨੇ, ਦੁੱਖ ਜਿਹੜੇ ਨੇ ਪਲਾਇਨ ਭਾਵ ਭਗੌੜੇ ਹੋ ਜਾਂਦੇ ਨੇ, ਭੱਜ ਜਾਂਦੇ ਨੇ। ਰਸਨਾ ਦੇ ਨਾਲ ਪਰਮੇਸ਼ਰ ਦੇ ਗੁਣ ਗਾਇਨ ਕਰਨ ਦੇ ਨਾਲ ਪਾਤਸ਼ਾਹ ਕਹਿੰਦੇ ਕੀ ਹੁੰਦਾ ਆ? ਸ਼ਾਂਤ ਹਿਰਦਾ ਅੰਦਰੋਂ ਸ਼ਾਂਤ ਹੋ ਜਾਂਦਾ, ਵਾਸਨਾਵਾਂ ਸ਼ਾਂਤ ਹੋ ਜਾਂਦੀਆਂ ਨੇ, ਸਹਿਜ ਅਪਰੋਖ ਗਿਆਨ ਪੈਦਾ ਹੁੰਦਾ ਹੈ, ਰਹਸ ਪ੍ਰਸੰਨਤਾ ਪ੍ਰਾਪਤ ਹੁੰਦੀ ਹੈ, ਮਨ ਉਪਜਿਓ, ਮਨ ਦੇ ਵਿੱਚ ਆਨੰਦ ਪੈਦਾ ਹੁੰਦਾ, ਆਨੰਦ ਉਪਜਦਾ ਹੈ। ਸਗਲੇ ਦੁੱਖ ਪਲਾਇਨ, ਸਗਲੇ ਹੀ ਸਾਰੇ ਹੀ ਤਨ ਦੇ ਮਨ ਦੇ ਸਾਰੇ ਦੁੱਖ ਜਿਹੜੇ ਨੇ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਸਾਰੇ ਸਗਲੇ ਤੋਂ ਭਾਵ ਕਿ ਸਾਰੇ ਦੁੱਖ ਪਲਾਇਣ, ਸਾਰੇ ਦੁੱਖ ਜਿਹੜੇ ਨੇ ਪਲਾਇਣ ਭੱਜ ਜਾਂਦੇ ਨੇ, ਖਤਮ ਹੋ ਜਾਂਦੇ ਹਨ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਜੋ ਮੰਗਹਿ ਸੋਈ ਸੋਈ ਪਾਵਹਿ, ਸੇਵ ਹਰ ਕੇ ਚਰਨ ਰਸਾਇਣ। ਮਹਾਰਾਜ ਹੇ ਪਾਤਸ਼ਾਹ, ਮੈਨੂੰ ਕੀ ਕੁਝ ਮਿਲੇਗਾ, ਕੀ ਪ੍ਰਾਪਤ ਹੋਵੇਗਾ? ਤੇ ਪਾਤਸ਼ਾਹ ਫਰਮਾਨ ਕਰਦੇ, ਜੋ ਮੰਗਹਿ ਸੋਈ ਸੋਈ ਪਾਵੇ। ਹੇ ਭਾਈ, ਤੂੰ ਪਹਿਲਾਂ ਜਗਿਆਸੂ ਅਵਸਥਾ ਵਿੱਚ ਜੋ ਵੀ ਮੰਗੇਗਾ ਨਾ, ਉਹੀ ਉਹੀ ਧਰਮ ਅਰਥ ਕਾਮ ਆਦਿਕ ਪਦਾਰਥ, ਧਰਮ ਅਰਥ ਕਾਮ ਮੋਖ ਆਦਿਕ ਜਿਹੜਾ ਵੀ ਜੋ ਮੰਗਹਿ ਸੋਈ ਸੋਈ ਪਾਵੈ, ਸਾਰਾ ਕੁਝ ਹੀ ਪਾਵੇ, ਪ੍ਰਾਪਤ ਕਰ ਲਵੇਂਗਾ, ਸਾਰਾ ਕੁਝ ਹੀ ਪ੍ਰਾਪਤ ਹੋ ਜਾਵੇਗਾ। ਤੇ ਫਿਰ ਕੀ ਕਰਨਾ ਆ ਇਹਦੇ ਵਾਸਤੇ? ਸਾਰਾ ਕੁਝ ਪ੍ਰਾਪਤ ਹੋਣ ਵਾਸਤੇ ਫਿਰ ਮੈਂ ਕੀ ਕਰਾਂ? ਇਹ ਮਹਾਰਾਜ ਕੀ ਕਰਨਾ ਚਾਹੀਦਾ ਹੈ? ਤੇ ਪਾਤਸ਼ਾਹ ਫਰਮਾਨ ਕਰਦੇ, ਸੇਵ ਹਰ ਕੇ ਚਰਨ ਰਸਾਇਣ। ਹੇ ਭਾਈ, ਰਸਾਇਣ ਸਾਰੇ ਰਸਾਂ ਦੇ ਆਇਣ ਘਰ, ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦਾ ਸੇਵ ਸੇਵਨ ਕਰ। ਹਰੀ ਦੇ ਚਰਨ ਹੀ ਰਸਾਇਣ ਹਨ, ਉਹਨਾਂ ਨੂੰ ਸੇਵਨਾ ਕਰ, ਪਰਮੇਸ਼ਰ ਨੂੰ ਧਿਆਉਣਾ ਕਰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਣਾ ਕਰ। ਸੇਵ ਹਰ ਕੇ ਚਰਨ ਰਸਾਇਣ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਪਰਮੇਸ਼ਰ ਦਾ ਨਾਮ ਜਪਣਾ ਕਰ, ਉਹਦੀ ਅਰਾਧਨਾ ਕਰ। ਜੋ ਮੰਗੈ ਸੋਈ ਸੋਈ ਪਾਵੈ, ਜੋ ਕੁਝ ਮੰਗੇਗਾ ਉਹੀ ਉਹੀ ਪ੍ਰਾਪਤ ਹੋ ਜਾਵੇਗਾ, ਪਰ ਕਰਨਾ ਕੀ ਪਵੇਗਾ? ਸੇਵ ਹਰ ਕੇ ਚਰਨ ਰਸਾਇਣ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨ ਜਿਹੜੇ ਨੇ ਨਾ, ਉਹਨਾਂ ਦਾ ਸੇਵਨ ਕਰ, ਉਹਨਾਂ ਨੂੰ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਧਰ ਕੇ ਉਹਨਾਂ ਦੀ ਸੇਵਾ ਕਰ, ਨਾਮ ਜਪ, ਆਰਾਧਨਾ ਕਰ, ਹਿਰਦੇ ਅੰਦਰ ਵਸਾ ਕਰਕੇ ਰੱਖ ਪਰਮੇਸ਼ਰ ਦੇ ਚਰਨਾਂ ਨੂੰ। ਤੇ ਪਾਤਸ਼ਾਹ ਕਹਿੰਦੇ ਫਿਰ ਸਾਰਾ ਕੁਝ ਹੀ ਪ੍ਰਾਪਤ ਹੁੰਦਾ ਹੈ। ਜਨਮ ਮਰਨ ਦੁਹੂ ਤੇ ਛੂਟੇ, ਭਵਜਲ ਜਗਤ ਤਰਾਇਣ।
ਕੀ ਫਿਰ ਜਨਮ ਮਰਨ ਜਿਹੜਾ ਆ ਮੁੱਕ ਜਾਵੇਗਾ? ਪਾਤਸ਼ਾਹ ਫਰਮਾਨ ਕਰਦੇ ਹੀ ਭਾਈ ਫਿਰ ਤੂੰ ਜਨਮ ਮਰਨ ਤੇ ਮਰਨ ਦੁਹੂ, ਦੁਹ ਤੇ ਭਾਵ ਦੋਵਾਂ ਤੇ ਜਨਮ ਤੇ ਮਰਨ, ਦੁਹੂ ਦੋਵਾਂ ਤੋਂ ਛੁੱਟੇ ਛੁੱਟ ਜਾਵੇਂਗਾ। ਪਰਮੇਸ਼ਰ ਦੇ ਚਰਨ ਹਿਰਦੇ ਅੰਦਰ ਧਿਆ ਸੇਵਕ ਧਿਆ ਕਰਕੇ ਉਹਦਾ ਸੇਵਨ ਕਰਨਾ, ਪਰਮੇਸ਼ਰ ਦੀ ਆਰਾਧਨਾ ਕਰਨਾ। ਪਾਤਸ਼ਾਹ ਕਹਿੰਦੇ ਜਨਮ ਮਰਨ ਦੁਹੂ ਤੇ ਛੁੱਟੇ, ਜਨਮ ਮਰਨ ਦੋਵਾਂ ਤੇ ਛੁੱਟ ਜਾਵੇਂਗਾ। ਬਾਰ-ਬਾਰ ਜੰਮਣ ਮਰਨ ਦੇ ਗੇੜ ਦੇ ਵਿੱਚ ਨਹੀਂ ਪੈਣਾ ਪਵੇਗਾ ਤੈਨੂੰ, ਨਹੀਂ ਤੇ ਇਹ ਗੇੜਾ ਬਹੁਤ ਲੰਬਾ ਜੇ, ਬਹੁਤ ਲੰਬਾ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ। ਕਈ ਜਨਮ ਜਿਹੜੇ ਆ ਕੀੜੇ ਪਤੰਗੇ ਬਣਦੇ ਆ ਤੇਰੇ ਪ੍ਰਾਪਤ ਨਿਕਲ ਜਾਣੇ ਆ। ਕਈ ਜਨਮ ਪੰਛੀ ਬਣਦੇ ਆ, ਜਾਨਵਰ ਬਣਦੇ ਆ, ਪਸ਼ੂ ਬਣਦੇ ਆ, ਜਲ ਦੇ ਜੀਵ ਜੰਤੂ ਕੀੜੇ ਮੱਛੀ ਆਦਿਕ ਸੱਪ ਅਸਰਾਲ ਬਣਦੇ ਆ, ਘੋੜੇ ਬਣਦੇ ਆ, ਖੋਤੇ ਗਧੇ ਬਣਦੇ ਆ, ਕੂਕਰ ਬਣਦੇ ਆ। ਕਿੰਨੇ ਇਹ ਗੇੜਾ ਬਹੁਤ ਲੰਬਾ ਹੈ ਨਾ, ਚੁਰਾਸੀ ਲੱਖ ਦਾ ਗੇੜਾ ਕੋਈ ਛੋਟਾ ਥੋੜ੍ਹੀ ਹੈ। ਤੇ ਪਾਤਸ਼ਾਹ ਕਹਿੰਦੇ ਜੇ ਪਰਮੇਸ਼ਰ ਦਾ ਨਾਮ ਧਿਆਵੇਂਗਾ ਨਾ, ਉਹਦੇ ਚਰਨਾਂ ਦਾ ਧਿਆਨ ਧਰ ਕੇ ਪਰਮੇਸ਼ਰ ਦਾ ਨਾਮ ਜਪੇਗਾ ਤੇ ਛੁੱਟ ਜਾਵੇਂਗਾ ਜਨਮ ਮਰਨ ਤੋਂ, ਇਸ ਗੇੜ ਤੋਂ ਬਚ ਜਾਵੇਂਗਾ, ਕੁੰਭੀ ਨਰਕ ਤੋਂ ਬਚ ਜਾਵੇਂਗਾ। ਬਾਰ-ਬਾਰ ਜੰਮਣਾ ਮਰਨਾ ਜਿਹੜਾ ਹੈ ਕੋਈ ਸੌਖਾ ਥੋੜ੍ਹੀ ਹੈ। ਮਾੜੀਆਂ ਜੂਨਾਂ 'ਚ ਪੈਣ ਤੋਂ ਬਚ ਜਾਵੇਂਗਾ। ਜਨਮ ਮਰਨ ਦੁਹੂ ਤੇ ਛੂਟੇ, ਭਵਜਲ ਜਗਤ ਤਰਾਇਣ। ਭਵਜਲ ਜਗਤ ਤਰਾਇਣ, ਉਹ ਜਗਤ ਜਿਹੜਾ ਨਾ ਜਗਤ ਪੈਦਾ ਤੇ ਗਤ ਕਹਿੰਦੇ ਨਾਸ ਹੋਣ ਵਾਲੇ। ਭਵਜਲ ਸੰਸਾਰ ਸਮੁੰਦਰ, ਜੰਮਣ ਮਰਨ ਦੇ ਭਾਵ ਭੈ ਰੂਪ ਜਲ ਨਾਲ ਭਰੇ ਹੋਏ ਸੰਸਾਰ ਸਮੁੰਦਰ, ਜੀਵਾਂ ਨੂੰ ਤਰਾਇਣ ਤਰਨ ਵਾਲੇ ਜਹਾਜ਼ ਬਣ ਜਾਂਦੇ ਨੇ। ਉਹ ਆਪ ਤਾਂ ਤਰ ਹੀ ਜਾਂਦੇ ਨੇ, ਸਗੋਂ ਆਪਣੇ ਨਾਲ ਹੋਰਨਾਂ ਨੂੰ ਵੀ ਤਾਰ ਦਿੰਦੇ ਨੇ। ਭਵਜਲ ਜਗਤ ਤਰਾਇਣ, ਭਵਜਲ ਜਗਤ ਨੂੰ ਤਰ ਜਾਂਦੇ ਨੇ, ਜਗਤ ਨੂੰ ਨਾ ਤਰ ਜਾਂਦੇ ਨੇ, ਭਾਵ ਭੈ ਰੂਪ ਜਲ ਨਾਲ ਭਰੇ ਹੋਏ ਸੰਸਾਰ ਸਮੁੰਦਰ। ਆ ਸੰਸਾਰ ਸਮੁੰਦਰ ਭਵਜਲ ਕਹਿੰਦੇ ਸੰਸਾਰ ਸਮੁੰਦਰ, ਸੰਸਾਰ ਦਾ ਸਮੁੰਦਰ ਜਿਹੜਾ ਹੈ ਨਾ, ਸੰਸਾਰ ਦਾ ਸਮੁੰਦਰ ਭਵ ਤੇ ਜਲ, ਭਵ ਭੈ ਰੂਪੀ ਜਲ ਜਲ ਦੇ ਨਾਲ ਭਰਿਆ ਹੋਇਆ। ਇਹ ਸੰਸਾਰ ਦਾ ਸਮੁੰਦਰ ਜਿਹੜਾ ਨਾ, ਭਵਜਲ ਜਗਤ, ਪਾਤਸ਼ਾਹ ਕਹਿੰਦੇ ਇਹ ਜਗਤ ਦਾ ਜਿਹੜਾ ਨਾ ਸਮੁੰਦਰ ਜਿਹੜਾ ਆ, ਜਗਤ ਦਾ ਸਮੁੰਦਰ, ਸੰਸਾਰ ਸਮੁੰਦਰ ਜਿਹੜਾ ਨਾ, ਤਰਾਇਣ, ਇਹਨੂੰ ਤਰਨ ਵਾਲਾ ਬਣ ਜਾਵੇਂਗਾ। ਆਪ ਤੇ ਤਰ ਜਾਵੇਂਗਾ ਤੇ ਹੋਰਨਾਂ ਨੂੰ ਵੀ ਤਾਰ ਲਵੇਂਗਾ। ਆਪ ਤੇ ਤਰਨਾ ਹੀ ਆ ਨਾਮ ਜਪ ਕਰਕੇ, ਹੋਰਨਾਂ ਨੂੰ ਵੀ ਨਾਮ ਦੇ ਨਾਲ ਜੋੜ ਦੇਣਾ, ਪਰਿਵਾਰ ਨੂੰ ਜੋੜ ਦੇਣਾ, ਹੋਰ ਕਿਸੇ ਸਾਕ ਸੰਬੰਧੀ ਨੂੰ ਜੋੜ ਦੇਣਾ, ਕਿਸੇ ਦੋਸਤ ਮਿੱਤਰ ਆਂਢੀ ਗੁਆਂਢੀ ਨੂੰ ਜੋੜ ਦੇਣਾ, ਪਰਮੇਸ਼ਰ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੋੜ ਦੇਣਾ, ਸਤ ਸੰਗਤ ਦੇ ਨਾਲ ਜੋੜ ਦੇਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਆਪ ਤੋਂ ਤੂੰ ਤਰੇਂਗਾ ਹੀ, ਤੂੰ ਤਰਨਹਾਰ ਤਾਰਨ ਵਾਲਾ ਬਣ ਜਾਵੇਂਗਾ ਹੋਰਨਾਂ ਨੂੰ ਵੀ ਤਰਾਇਣ, ਸਗੋਂ ਆਪਣੇ ਨਾਲ ਹੋਰਨਾਂ ਨੂੰ ਵੀ ਤਾਰ ਦਿੰਦੇ ਨੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਮ ਜਪਦੇ ਹਨ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਹੇ ਭਾਈ, ਅਸੀਂ ਵੇਦਾਂ ਦੁਆਰਾ ਖੋਜਤ ਖੋਜਦੇ ਹਾਂ, ਸ਼ਾਸਤਰਾਂ ਦੁਆਰਾ ਖੋਜਦੇ ਹਾਂ, ਸਾਧ ਸੰਗਤ ਦੁਆਰਾ ਵੀ ਤਤ ਸੰਧਾਨ ਦੀ ਵਿਚਾਰਿਓ ਵਿਚਾਰ ਕੀਤੀ ਹੈ। ਖੋਜਤ ਖੋਜਤ ਤਤ ਵਿਚਾਰਿਓ, ਖੋਜਦਿਆਂ ਖੋਜਦਿਆਂ ਨਾ ਤਤ ਸਿਧਾਂਤ ਦੀ ਵਿਚਾਰਿਓ ਵਿਚਾਰ ਕੀਤੀ ਹੈ। ਸਰੀਰ ਦੁਆਰਾ ਵੀ ਖੋਜਦੇ ਹਾਂ, ਮਨ ਦੁਆਰਾ ਵੀ ਖੋਜਦੇ ਹਾਂ, ਬੁੱਧੀ ਵਿੱਚ ਵੀ ਇਹੀ ਤਤ ਸਿਧਾਂਤ ਦਾ ਵਿਚਾਰ ਕੀਤੀ ਹੈ ਕਿ ਪਰਮੇਸ਼ਰ ਦੇ ਦਾਸ ਸੇਵਕ ਗੋਬਿੰਦ ਪਰਮੇਸ਼ਰ ਦੇ ਪਰਾਇਣ ਆਸਰੇ ਤੋਂ ਪਰਮੇਸ਼ਰ ਦੇ ਆਸਰੇ ਹੋ ਕਰਕੇ ਰਹਿਣਾ ਚਾਹੀਦਾ ਹੈ, ਤਾਂ ਹੀ ਉਸ ਦਾ ਭਲਾ ਹੈ। ਦਾਸ ਗੋਬਿੰਦ ਪਰਾਇਣ, ਜਿਸ ਮਹਾਰਾਜ ਜੀ ਦਾ ਸੇਵਕ ਬਣਨਾ ਹੈ ਉਹ ਮਹਾਰਾਜ ਜੀ ਦੇ ਪਰਾਇਣ ਆਸਰੇ ਹੋ ਕਰਕੇ ਆਸਰੇ ਦੇ ਅਨੁਸਾਰ ਆਸਰੇ ਹੋ ਜਾਣਾ ਕਰੇ, ਹੋਰ ਝੂਠੇ ਆਸਰਾਂ ਨੂੰ ਛੱਡ ਛੱਡਣਾ ਕਰੇ। ਹੋਰ ਸਾਰੇ ਦਾਸ ਗੋਬਿੰਦ ਪਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਕਹਿੰਦੇ ਖੋਜਦਿਆਂ ਖੋਜਦਿਆਂ ਇਹ ਤੱਤ ਕੱਢਿਆ ਆ, ਇਹ ਤੱਤ ਦੀ ਵਿਚਾਰ ਕੀਤੀ ਆ। ਖੋਜਦਿਆਂ ਖੋਜਦਿਆਂ ਸਰੀਰ ਦੁਆਰਾ ਖੋਜਦਿਆਂ, ਮਨ ਦੁਆਰਾ ਖੋਜਦਿਆਂ, ਬੁੱਧੀ ਦੁਆਰਾ ਇਹ ਤੱਤ ਕੱਢਣਾ ਕੀਤਾ ਆ। ਇਸ ਤੱਤ ਨੂੰ ਪਰਾਇਣ, ਇਸ ਤੱਤ ਆਸਰੇ ਹੋ ਕਰਕੇ ਰਹਿਣਾ ਚਾਹੀਦਾ ਹੈ।
ਦਾਸ ਗੋਵਿੰਦ, ਗੋਵਿੰਦ ਅਕਾਲ ਪੁਰਖ ਵਾਹਿਗੁਰੂ ਜੀ, ਉਹਦੇ ਦਾਸ ਹੋ ਕਰਕੇ ਜਿਸ ਨੇ ਮਹਾਰਾਜ ਜੀ ਦਾ ਸੇਵਕ ਬਣਨਾ ਹੈ ਤਾਂ ਉਹ ਮਹਾਰਾਜ ਦੇ ਪਰਾਇਣ ਆਸਰੇ ਹੋ ਜਾਣਾ ਕਰੇ ਤੇ ਝੂਠੇ ਆਸਰਿਆਂ ਨੂੰ ਛੱਡ ਦੇਵੇ। ਝੂਠੇ ਦੁਨੀਆ ਦੇ ਸਾਰੇ ਆਸਰੇ ਛੱਡ ਕਰਕੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਦਾਸ ਹੋ ਜਾਵੇ, ਉਹਦਾ ਸੇਵਕ ਬਣ ਜਾਵੇ। ਕੇਵਲ ਤਾਂ ਕੇਵਲ ਆਸਰਾ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਨਣਾ ਕਰੇ। ਪਾਤਸ਼ਾਹ ਕਹਿੰਦੇ ਖੋਜਦਿਆਂ ਖੋਜਦਿਆਂ ਇਹ ਤੱਤ ਵਿਚਾਰ, ਇਸ ਤੱਤ ਦੀ ਵਿਚਾਰ ਕੀਤੀ ਹੈ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਸਤਿਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ ਕਿ ਹੇ ਭਾਈ, ਜੇਕਰ ਤੂੰ ਅਬਿਨਾਸੀ, ਅਬਿਨਾਸੀ ਤੋਂ ਭਾਵ ਹੁੰਦਾ ਨਾਸ ਤੋਂ ਰਹਿਤ, ਖੇਮ ਸੁਖ ਚਾਹੁੰਦਾ ਹੈ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਨਾਸ ਤੋਂ ਰਹਿਤ ਖੇਮ ਸੁਖ ਚਾਹੁੰਦਾ ਹੈ। ਅਬਿਨਾਸੀ ਪਰਮੇਸ਼ਰ ਦੀ ਪ੍ਰਾਪਤੀ ਅਤੇ ਪ੍ਰਾਪਤੀ ਦੀ ਖੇਮ ਰੱਖਿਆ ਚਾਹੁੰਦਾ ਹੈ। ਅਬਿਨਾਸੀ ਪਰਮੇਸ਼ਰ ਪਾਸੋਂ ਆਪਣੀ ਰੱਖਿਆ ਚਾਹੁੰਦਾ ਹੈ ਨਾ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਰੱਖਿਆ ਚਾਹੁੰਦਾ ਅਬਿਨਾਸੀ ਪਰਮੇਸ਼ਰ ਤੋਂ। ਤੇ ਪਾਤਸ਼ਾਹ ਕਹਿੰਦੇ ਚਾਹੇ ਜੀ ਸਦਾ ਸਿਮਰ ਨਾਰਾਇਣ, ਭਾਵ ਕਿ ਜੇ ਤੂੰ ਮੁਕਤੀ ਦਾ ਸੁੱਖ ਚਾਹੁੰਦਾ ਨਾ, ਤੇ ਪਾਤਸ਼ਾਹ ਕਹਿੰਦੇ ਸਦਾ ਸਿਮਰ ਨਾਰਾਇਣ, ਤੇ ਸਦਾ ਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨਾਰਾਇਣ ਪਰਮੇਸ਼ਰ ਦਾ ਨਾਮ ਹੈ। ਪਰਮੇਸ਼ਰ ਨੂੰ ਸਿਮਰਿਆ ਕਰ ਫਿਰ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੈਨੂੰ ਸੁੱਖ ਵੀ ਪ੍ਰਾਪਤ ਹੋ ਜਾਵੇਗਾ, ਤੇਰੀ ਰੱਖਿਆ ਵੀ ਹੋ ਜਾਵੇਗੀ, ਤੈਨੂੰ ਅਬਿਨਾਸੀ ਪਰਮੇਸ਼ਰ ਤੋਂ ਮੁਕਤੀ ਵੀ ਪ੍ਰਾਪਤ ਹੋ ਜਾਵੇਗੀ। ਪਾਤਸ਼ਾਹ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਨਾਮ ਦੀ ਮਹਿਮਾ ਦੱਸਦੇ ਨੇ ਕਿ ਨਾਮ ਜਪਣ ਦਾ ਕੀ ਫਾਇਦਾ ਆ, ਕੀ ਲਾਭ ਆ ਨਾਮ ਜਪਣ ਦਾ। ਤੇ ਪਾਤਸ਼ਾਹ ਕਹਿੰਦੇ ਅਬਿਨਾਸੀ ਖੇਮ ਚਾਹੇ ਜੇ ਨਾਨਕ, ਜੇ ਅਬਿਨਾਸੀ ਨਾਸ ਤੋਂ ਰਹਿਤ ਪਰਮੇਸ਼ਰ ਤੋਂ ਨਾ ਤੂੰ ਮੁਕਤੀ ਚਾਹੁੰਦਾ ਆ ਨਾ ਕਿ ਮੁਕਤੀ ਪ੍ਰਾਪਤ ਹੋ ਜਾਵੇ, ਸੁੱਖ ਪ੍ਰਾਪਤ ਹੋ ਜਾਵੇ, ਖੇਮ ਸੁੱਖ ਚਾਹੁੰਦਾ ਆ, ਮੁਕਤੀ ਚਾਹੁੰਦਾ ਆ, ਤੇ ਪਾਤਸ਼ਾਹ ਕਹਿੰਦੇ ਸਦਾ ਸਿਮਰ ਨਾਰਾਇਣ, ਪਰ ਸਦਾ ਹੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਿਆ ਕਰ, ਸਿਮਰਿਆ ਕਰ। ਬਸ ਇੰਨੀ ਗੱਲ ਆ। ਜੇ ਤੂੰ ਸਾਰੇ ਪਾਤਸ਼ਾਹ ਕਹਿੰਦੇ ਸੁੱਖ ਚਾਹੁੰਨਾ, ਸੰਸਾਰ ਸਮੁੰਦਰ ਤੋਂ ਤਰਨਾ ਚਾਹੁੰਦਾ, ਤੇ ਫਿਰ ਪਰਮੇਸ਼ਰ ਨੂੰ ਅਰਾਧਿਆ ਕਰ, ਉਹਨੂੰ ਸਿਮਰਿਆ ਕਰ, ਉਹਦਾ ਨਾਮ ਜਪਿਆ ਕਰ, ਉਹਨੂੰ ਧਿਆਇਆ ਕਰ। ਤੇ ਪਾਤਸ਼ਾਹ ਕਹਿੰਦੇ ਫਿਰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਜਨਮ ਮਰਨ ਦੇ ਗੇੜ ਤੋਂ ਛੁਟਕਾਰਾ ਮਿਲਦਾ, ਬਚ ਜਾਈਦਾ ਆ ਪਰਮੇਸ਼ਰ ਦਾ ਨਾਮ ਜਪਣ ਦਾ ਕਰਕੇ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਜਿਨ੍ਹਾਂ ਨੇ, ਉਹ ਆਪ ਤਰੇ ਨੇ ਤੇ ਉਹਨਾਂ ਨੇ ਹੋਰਨਾਂ ਨੂੰ ਵੀ ਤਾਰ ਲਿਆ। ਆਓ ਇੱਕ ਮਿੰਟ ਵਾਸਤੇ ਸਾਰੀ ਸੰਗਤ ਨਾਮ ਜਪੀਏ, ਫਿਰ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰਾਂਗੇ। ਪਹਿਲਾਂ ਦਾਸ, ਫਿਰ ਸਾਰੀ ਸੰਗਤ ਨੇ ਕਿਰਪਾ ਕਰਨੀ ਜੀ। ਵਾਹਿਗੁਰੂ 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 ਵਾਹਿਗੁਰੂ। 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 ਸੋ ਸਤਿਗੁਰੂ ਜੀਆਂ ਨੇ ਅੱਜ ਦੇ ਪਾਵਨ ਪਵਿੱਤਰ ਸ਼ਬਦ ਦੁਆਰਾ ਇਹੀ ਦੱਸਣਾ ਕੀਤਾ ਹੈ ਕਿ ਰਸਨਾ ਦੇ ਨਾਲ ਪਰਮੇਸ਼ਰ ਦਾ ਨਾਮ ਜਪਣਾ ਕਰ। ਰਸਨਾ ਗੁਣ ਗੋਪਾਲ ਨਿਤ ਗਾਇਨ, ਰਸਨਾ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਨ ਕਰ, ਉਹਦਾ ਨਾਮ ਜਪ। ਤੇ ਪਾਤਸ਼ਾਹ ਕਹਿੰਦੇ ਫਿਰ ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਣ।
ਮਨ ਦੇ ਵਿੱਚ ਸ਼ਾਂਤੀ ਆਵੇਗੀ, ਵਿਸ਼ੇ ਵਿਕਾਰ ਸ਼ਾਂਤ ਹੋਣਗੇ, ਆਨੰਦ ਦੀ ਪ੍ਰਾਪਤੀ ਹੋਵੇਗੀ, ਸਾਰੇ ਹੀ ਦੁੱਖ ਜਿਹੜੇ ਆ ਉਹ ਭੱਜ ਜਾਣਗੇ, ਖਤਮ ਹੋ ਜਾਣਗੇ। ਜੋ ਜੋ ਵੀ ਮੰਗੇਗਾ ਉਹੀ ਉਹੀ ਪ੍ਰਾਪਤ ਹੋ ਜਾਵੇਗਾ। ਪਰ ਪਰਮੇਸ਼ਰ ਦਾ ਨਾਮ ਜਪ ਕਰਕੇ, ਉਹਦੀ ਆਰਾਧਨਾ ਕਰਕੇ ਜਨਮ ਮਰਨ ਤੋਂ ਛੁੱਟ ਜਾਵੇਗਾ, ਭਵਜਲ ਤੋਂ ਤਰ ਜਾਵੇਗਾ, ਹੋਰਨਾਂ ਨੂੰ ਵੀ ਤਾਰਨ ਜੋਗਾ ਹੋ ਜਾਵੇਗਾ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਉਹਦਾ ਦਾਸ ਆਸਰਾ ਪਰਮੇਸ਼ਰ ਦਾ ਤੱਕਣਾ ਕਰ। ਐਸੇ ਅਬਿਨਾਸੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ ਕਰਕੇ ਤੇ ਫਿਰ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ।
ਪੰਜਵਾਂ
ਮੁਕਤੀ ਜਿਹੜੀ ਹੈ ਪਰਮੇਸ਼ਰ ਨੇ ਬਖਸ਼ਣੀ ਹੈ।
ਗੁਣ ਗੋਪਾਲ ਨਿਤ ਗਾਇਣ।
ਜਿਹੜਾ ਆਪ ਜਨਮ ਮਰਨ ਦੇ ਗੇੜ 'ਚ ਪਿਆ ਉਹ ਕਿਸੇ ਨੂੰ ਕੀ ਮੁਕਤੀ ਬਖਸ਼ੇਗਾ?
ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ
ਜਿਹੜਾ ਪਰਮੇਸ਼ਰ ਸ਼ਬਦ ਗੁਰੂ ਕਾ ਅਬਿਨਾਸੀ ਹੈ, ਇਹ ਕਦੇ ਨਾਸ ਨਹੀਂ ਹੋਣ ਵਾਲਾ, ਇਹੀ ਮੁਕਤੀ ਦੇ ਸਕਦਾ ਸਾਨੂੰ ਜਿਹੜਾ ਆਪ ਅਬਿਨਾਸੀ ਹੈ। ਜਿਹੜਾ ਆਪ ਜਨਮ ਮਰਨ ਦੇ ਗੇੜ 'ਚ ਪਿਆ ਤੇ ਉਹ ਕਿਸੇ ਨੂੰ ਕੀ ਮੁਕਤੀ ਦੇਵੇਗਾ?
ਗੁਣ ਗੋਪਾਲ ਨਿਧ ਗਾਇਣ।
ਮੁਕਤੀ ਤੇ ਸਤਿਗੁਰੂ ਜੀ ਦੇਣਗੇ ਨਾ, ਸ਼ਬਦ ਗੁਰੂ ਜਿਹੜਾ ਆਪ ਅਬਿਨਾਸੀ ਹੈ।
ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ
ਤੇ ਪਾਤਸ਼ਾਹ ਫਰਮਾਨ ਕਰਦੇ ਸਦਾ ਸਿਮਰ ਨਾਰਾਇਣ, ਸਦਾ ਹੀ ਪਰਮੇਸ਼ਰ ਨਾਰਾਇਣ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਦਾ ਰਹੋ, ਉਹਦਾ ਸਿਮਰਨ ਕਰਿਆ ਕਰ। ਸਿਮਰਨ ਕਰਕੇ ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ।
ਪਤਿਤ ਪਾਵਨ ਕਿਰਪਾ ਦੇ ਖਜ਼ਾਨੇ
ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ।
ਤਖਤਾਂ ਤੇ ਸੁਭਾਈਮਾਨ ਵਾਲੀਏ ਕੁਲ ਆਲਮ
ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ।
ਸਰਬ ਧਰਮਾਂ ਦੇ ਸੱਚੇ ਸੁੱਚੇ ਸਾਂਝੇ ਰਹਿਬਰ
ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਦੇ ਸਰਵਣ ਕਰਨਾ ਹੈ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਪਾਵਨ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬੰਦ ਹੋ ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ।
ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ।
ਅੰਮ੍ਰਿਤ ਵੇਲਾ ਸਚਨਾਮ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹੱਲਾ ਅਨੁਸਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ।